ਨਵੇਂ ਸਾਲ ਦੀ ਸ਼ੁਰੂਆਤ ਮੌਕੇ ਜਿੱਥੇ 31 ਦਸੰਬਰ ਤੋਂ ਹੀ ਦੇਸ਼ਾਂ ਤੇ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਨੇ ਸਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਪਹੁੰਚ ਕੇ ਨਤਮਸਤਕ ਹੋ ਮੱਥਾ ਟੇਕਿਆ ਤਾਂ ਉੱਥੇ ਹੀ ਸਰੋਵਰ ਦੇ ਵਿੱਚ ਆਸਥਾ ਦੀ ਡੁਬਕੀ ਲਗਾ ਕੇ ਸਚਖੰਡ ਵਿੱਚ ਮੱਥਾ ਟੇਕਿਆ ਤੇ ਵਾਹਿਗੁਰੂ ਅੱਗੇ ਨਵੇਂ ਸਾਲ ਦੀ ਕਾਮਨਾ ਕੀਤੀ ਇਸ ਮੌਕੇ ਜਿੱਥੇ ਚੜ੍ਹਦੀ ਕਲਾ ਦੀ ਕਾਮਨਾ ਕੀਤੀ ਤਾਂ ਉੱਥੇ ਹੀ ਸੰਗਤਾਂ ਨੇ ਨਵੇਂ ਸਾਲ ਦੇ ਆਗਮਨ ਪੂਰਵ ਮੌਕੇ ਜਿੱਥੇ ਇਸ ਚੜ੍ਹਦੀ ਸਵੇਰ ਦਾ ਸਵਾਗਤ ਕੀਤਾ ਤਾਂ ਉੱਥੇ ਹੀ ਸਾਰਿਆਂ ਲਈ ਖੁਸ਼ੀਆਂ ਦੀ ਕਾਮਨਾ ਵੀ ਕੀਤੀ ਹੈ ਜਗਤ ਜਲੰਧਰ ਅਖਲਾ ਆਪਣੇ ਕਿਰਪਾਧਾਰ ਅੱਜ ਨਵੇਂ ਸਾਲ ਦੀ ਸ਼ੁਰੂਆਤ ਹੈ ਅੰਗਰੇਜ਼ੀ ਦੀ 2024 ਦੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹੋਏ ਅੱਜ ਅਸੀਂ ਇਹੀ ਮੈਸੇਜ ਦੇਵਾਂਗੇ ਨੌਜਵਾਨ ਪੀੜ੍ਹੀ ਨੂੰ ਜੋ ਕਿ ਨਸ਼ਿਆਂ ਵਿੱਚ ਗ੍ਰਸਤ ਹੋਈ ਹੋਈ ਹੈ ਪਿਛਲੇ ਔਗਣ ਬਖਸ਼ ਲੈ ਅੱਗੇ ਮਾਰਗ ਪਾਵੇ ਅੱਜ ਜਿਹੜਾ ਹੈਗਾ ਵਾ ਉਹਨਾਂ ਨੂੰ ਗੁਰੂ ਘਰਾਂ ਵਿੱਚ ਨਤਮਕ ਹੋ ਕੇ ਇਹ ਪ੍ਰਣ ਲੈਣਾ ਚਾਹੀਦਾ ਹੈ ਕਿ ਅੱਜ ਤੋਂ ਅਸੀਂ ਬਾਦ ਕੋਈ ਪੁੱਠੇ ਕੰਮ ਨਹੀਂ ਕਰਾਂਗੇ ਤੇ ਗੁਰੂ ਦੇ ਲੱਗ ਕੇ ਆਪਣੇ ਜੀਵਨ ਨੂੰ ਸਹੀ ਸੇ ਦੇਵਾਂਗੇ 10 ਸਨ ਆ ਭਾਈ ਸੁਖਜੀਤ ਸਿੰਘ ਜੀ ਖਾਲਸਾ ਅੰਮ੍ਰਿਤਸਰ ਸਾਹਿਬ ਸੋ ਅੱਜ 90 ਸਾਲ ਦੀ ਯਾਦ ਦੇ ਉੱਪਰ ਸੱਚਖੰਡ ਸ੍ਰੀ ਰਮਨ寺 ਸਾਹਿਬ ਪਹੁੰਚੇ ਨੂੰ ਚਾਹਤ ਹੈ। ਇਹੋ ਹੀ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣ ਸਰਬੱਤ ਦਾ ਭਲਾ Hindu Muslim Sikh ईसाई ਚਾਰੇ ਧਰਮ ਦੇ ਲੋਕ ਖੱਤਰੀ ਬ੍ਰਾਹਮਣ ਸੂਤ ਵੈਸਪ ਦੇਸ਼ ਚੋਂ ਵਰਨਾ ਕੋ ਸੰਜਾ ਇਹ ਜੋ ਸਤਨ ਗੁਰੂ ਰਾਮਦਾਸ ਜੀ ਦਾ ਡਿੱਠੇ ਸਭੇ ਥਾਵ ਨਹੀਂ ਤੋਂ ਜੇ ਹੈ ਇੱਕ ਗੁਰੂ ਸਾਹਿਬ ਜੀ ਦੇ ਚਾਰ ਦਰਵਾਜੇ ਨੇਾਰੇ ਚਾਰੇ ਧਰਮਾਂ ਦੇ ਮਜ਼ਬਦ ਦੇ ਲੋਕ ਹੁੰਦੇ ਨੇ ਉਹਨਾਂ ਦਾ ਉਹਨਾਂ ਦਾ ਸਰਬੱਤ ਦੇ ਭਲੇ ਦੀ ਅਰਦਾਸ ਸਾਰੇ ਸੰਸਾਰ ਦੇ ਭਲੇ ਦੀ ਅਰਦਾਸ ਚੜ੍ਹਦੀ ਕਲਾ ਆਮਨ ਸ਼ੰਤੀ ਔਰ ਨਸ਼ਿਆਂ ਤੋਂ ਛੱਡੋ ਦੂਰ ਨਸ਼ੇ ਦੂਰ ਕਰੋ ਅਮਰ ਸ਼ਕੋਪ ਸਿੰਘ ਸਜੋ ਗੁਰਦੇ ਲਾਟ ਲਗੋ ਨਵੇਂ ਸਾਲ ਦਾ ਸੰਕਲਪ ਵੀ ਲਿਆ ਆਏ ਨਵੇਂ ਸਾਲ ਦਾ ਸੰਕਲਪ ਇਹੋ ਕਿ ਨਵੀਂ ਜਿਹੜੀ ਆਉਣ ਵਾਲੀ ਜਨਰੇਸ਼ਨ ਨਸ਼ੇ ਦੇ ਵਿੱਚ ਬਹੁਤ ਫਸ ਚੁਕੀਏ ਇਹੀ ਅਰਦਾਸ ਹੈ ਕਿ ਇਹਨਾਂ ਨੂੰ ਮਾਰੇ ਅੱਗੇ ਕਿ ਉਹਨਾਂ ਨੂੰ ਆਪਣੇ ਚਰਨਾਂ ਨਾਲ ਜੋੜ ਲਓ ਸਰਬੱਤ ਦੇ ਭਲੇ ਦੀ ਅਰਦਾਸ ਅਮਰ ਸ਼ਕੋਤ ਸਿੰਘ ਸਜੋ ਗੁਰੂ ਵਾਲੇ ਬਣੋ ਚੜਦੀ ਕਲਾ ਵਿੱਚ ਰਵ ਨਸ਼ਿਆਂ ਦੂਰ ਹੋ ਨਾਨਕ ਨਾਮ ਚੜਦੀ ਕਲਾ ਤੇਰੇ ਪੈਣ ਸਰਬੱਤ ਦਾ ਦਰਬਾਰ ਸਚ ਕੰਡ ਸ੍ਰੀ ਹਰਿਮੰਦਰ ਸਾਹਿਬ ਜਿਹੜਾ ਕਿ ਹਰ ਇੱਕ ਪ੍ਰਾਣੀ ਵਾਸਤੇ ਰਸਤਾ ਦੱਸਦਾ ਹੈ ਉਹ ਦੇ ਮਨ 'ਚ ਇਹ ਹੁੰਦਾ ਹੈ ਕਿ ਮੈਂ ਆਪਣੇ ਲੰਮੇ ਸਾਲ ਦੀ ਸ਼ੁਰੂਆਤ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਤੋਂ ਬਾਅਦ ਕਰਾਂ ਇਸੇ ਕਰਕੇ ਅੱਜ ਹਰ ਪ੍ਰਾਣੀ ਮਾਤਰ ਗੁਰਨਾਣਕ ਨਾਮ ਲੇਵਾ ਜਿਹੜਾ ਸ੍ਰੀ ਗੁਰੂ ਰਾਮਦਾਸ ਜੀ ਦੇ ਵਿੱਚ ਆਸਥਾ ਰੱਖਦਾ ਹੈ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇਖੇ ਆ ਕੇ ਨਮਸਤਕ ਹੁੰਦਾ ਹੈ ਅਤੇ ਆਪਣੇ ਭੱਗਾਂ ਨੂੰ ਭਗ ਭਲਿਆ ਗਿੰਦਾ ਹੈ ਤਾਂ ਜੋ ਇਸ 90 ਸਾਲ ਵਿੱਚ ਹਰ ਤਰ੍ਹਾਂ ਦੀਆਂ ਖੁਸ਼ੀਆਂ ਖੇੜੇ ਤੇ ਤੰਦਰੁਸਤੀਆਂ ਬਖਸ਼ਣ ਗੁਰੂ ਰਾਮਦਾਸ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਹਰ ਇੱਕ ਨੂੰ ਖੁਸ਼ੀਆਂ ਖੇੜੇ ਮਿਲਦੇ ਨੇ ਜਿਹੜਾ ਇੱਕ ਪਾਸੇ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨਾਂ ਨੂੰ ਆਂਦਾ ਹੈ ਤੇ ਪੂਰੀ ਵਿਸ਼ਵਾਸ ਨਾਲ ਦਰਸ਼ਨ ਕਰਦਾ ਹੈ ਸਤਿਗੁਰ ਪਾਤਸ਼ਾਹ ਉਹਨਾਂ ਤੇ ਰਹਿਮਤਾ ਕਰਦੇ ਨੇ ਤੇ ਖੁਸ਼ੀਆਂ ਬਖਸ਼ਦੇ ਨੇ